ਜਦੋਂ ਮਸਲਾ ਸ਼ੁਰੂ ਹੋਇਆ, ਮਾਰਕਾਟ ਦਾ ਮਸਲਾ ਸ਼ੁਰੂ ਹੋਇਆ, ਸਾਡਾ ਏਰੀਆ ਜਿਹੜਾ ਇੰਨਾ ਸਿੱਖ ਬਹੁਲ ਹੋਣ ਤੇ ਹਰ ਤੀਸਰੀ ਗਲੀ 'ਚ ਗੁਰਦੁਆਰਾ ਸਾਹਿਬ ਹੈ।
ਜੀ।
ਅਗਰ ਤੁਸੀਂ ਸਾਡੇ ਏਰੀਆ ਨੂੰ ਤੁਸੀਂ ਫੋਲੋ ਕਰਕੇ ਤੁਸੀਂ ਇੱਕ ਵਾਰ ਘੁੰਮੋ ਫਿਰੋ, ਤੁਹਾਨੂੰ ਲੱਗੂਗਾ ਕਿਤੇ ਜਲੰਧਰ ਤੁਰੇ ਫਿਰਦੇ ਹਾਂ ਆਪਾਂ।
ਹੂੰ ਹੂੰ
ਤੁਹਾਨੂੰ ਫਰਕ ਪੰਜਾਬ 'ਚ ਜਾਂ ਉਸ ਜਗ੍ਹਾ 'ਚ 1% ਦਾ ਵੀ ਫਰਕ ਨਜ਼ਰ ਨਹੀਂ ਆਉਣਾ। ਤੇ ਜਦੋਂ ਡਰ ਤਾਂ ਸਾਰਿਆਂ ਨੂੰ ਹੁੰਦਾ, ਮੇਰੇ ਪੇਰੈਂਟਸ ਨੂੰ ਵੀ ਡਰ ਸੀ ਕਿ ਬੱਚਿਆਂ ਦਾ ਕੀ ਹੋਊਗਾ ਕੱਲ੍ਹ ਨੂੰ ਜੇ ਸਾਨੂੰ ਕੁਝ ਹੋ ਗਿਆ ਤਾਂ। ਇੱਕ ਫਾਦਰ ਔਰ ਇੱਕ ਮਦਰ ਦੀ ਟਾਕ ਹੈ ਜੀ, ਉਹ ਸੁਣ ਕੇ ਅੱਜ ਮੇਰੇ ਰੌਂਗਟੇ ਖੜ੍ਹੇ ਹੁੰਦੇ, ਮੈਂ ਯਾਦ ਕਰਦਾ ਕਿ ਮੇਰੀ ਮੰਮੀ ਕੀ ਕਹਿ ਰਹੀ ਸੀ।
ਹੂੰ।
ਮੇਰੀ ਮੰਮੀ ਮੇਰੇ ਫਾਦਰ ਨੂੰ ਕਹਿ ਰਹੀ ਕਿ ਸਾਡੇ ਮਿਆਨੀ ਹੁੰਦੀ ਸੀ ਕਮਰੇ 'ਚ, ਜਿੱਥੋਂ ਅਸੀਂ ਸਟੋਰ, ਮਿਆਨੀ ਵਾਲਾ ਟਾਈਪ ਹੁੰਦਾ ਵੀ ਸਟੋਰ ਕਰ ਲਓ ਕੁਛ ਨਾ ਕੁਛ ਸਮਾਨ। ਸਾਡੀ ਮਦਰ ਕਹਿੰਦੀ ਵੀ ਬੱਚਿਆਂ ਨੂੰ ਅਸੀਂ ਮਿਆਨੀ 'ਚ ਵਾੜ ਦਿੰਦੇ, ਅੱਗੋਂ ਪਾਥੀਆਂ ਲਾ ਦਿੰਦੇ ਆ, ਕਿਸੇ ਨੂੰ ਨਹੀਂ ਪਤਾ ਲੱਗੂਗਾ ਕਿ ਅੰਦਰ ਕੌਣ ਕੌਣ ਆ। ਤਾਂ ਮੇਰਾ ਫਾਦਰ ਮੇਰੇ ਕਹਿ ਰਹੇ ਨੇ ਕਿ ਜੇ ਅਸੀਂ ਮਰ ਗਏ ਤੇ ਇਹਨਾਂ ਨੂੰ ਕਿਹਨਾਂ ਨੇ ਦੇਖਣਾ, ਨਾਲ ਹੀ ਮਰਨ ਦੇ।
ਓ ਗੋਡ।